ਸਤਿ ਸ਼੍ਰੀ ਅਕਾਲ ਜੀ, KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਨਿਊ ਜੈ ਮਾਂ ਨੈਣਾ ਦੇਵੀ ਲੰਗਰ ਕਮੇਟੀ ਕੁਰਾਲੀ, ਜੋ ਨਿਊ ਕਮੇਟੀ ਬਣੀ ਹੈ, ਉਸ ਦੇ ਵੱਲੋਂ ਅੱਜ ਮਹਾ ਨੈਣਾ ਦੇਵੀ ਦੇ ਕੈਲੰਡਰ ਜਾਰੀ ਕੀਤੇ ਗਏ, ਜਿਸ ਦੇ ਵਿੱਚ ਗੁਰਪ੍ਰਤਾਪ ਸਿੰਘ ਪਟਿਆਲਾ ਜੋਤੀ ਜੀ, ਸਮਾਜ ਸੇਵੀ ਕਾਂਗਰਸੀ ਆਗੂ ਪਹੁੰਚੇ। ਉਹਨਾਂ ਨੇ ਕੀਤੇ ਅੱਜ ਕੈਲੰਡਰ ਜਾਰੀ ਤੇ ਲੋਕਾਂ ਨੂੰ ਕਿਤੇ ਭਗਤਾਂ ਨੂੰ ਕੀਤੀ ਅਪੀਲ ਵੀ ਸਾਨੂੰ ਇੱਦਾਂ ਦੇ ਲੰਗਰ ਲਗਾਉਣੇ ਚਾਹੀਦੇ ਹਨ ਤੇ ਕਿਹਾ ਕਿ ਸਾਨੂੰ ਵੱਧ ਚੜ੍ਹ ਕੇ ਇਹ ਲੰਗਰਾਂ ਦੇ ਵਿੱਚ ਸੇਵਾਵਾਂ ਨਿਭਾਉਣੀਆਂ ਚਾਹੀਦੀਆਂ ਹਨ।
ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ।
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ।
ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ। ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ।
ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ
ਰੰਗ ਬਰਸੇ। ਉੱਚੀਆਂ ਪਹਾੜਾਂ ਵਿੱਚ ਠੰਡੀਆਂ ਹਵਾਵਾਂ,
ਠੰਡੀਆਂ ਹਵਾਵਾਂ, ਠੰਡੀਆਂ ਹਵਾਵਾਂ,
ਉੱਚੀਆਂ ਪਹਾੜਾਂ ਦੀਆਂ ਠੰਡੀਆਂ ਹਵਾਵਾਂ,
ਠੰਡੀਆਂ ਹਵਾਵਾਂ, ਠੰਡੀਆਂ ਹਵਾਵਾਂ,
ਸਵਰਗਾਂ ਨੂੰ ਜਾਂਦੀਆਂ ਨੇ ਮੰਦਰਾਂ ਚੋਂ ਰਾਵਾਂ। ਉੱਚੀਆਂ ਪਹਾੜਾਂ ਦੀਆਂ ਸਵਰਗਾਂ ਨੂੰ ਜਾਂਦੀਆਂ ਨੇ ਜਾ ਕੇ ਤਾਂ ਦੇਖ ਇੱਕ ਵਾਰ ਮਈਆ ਜੀ ਤੇਰੇ ਰੰਗ ਬਰਸੇ।
ਠੰਡੀਆਂ ਹਵਾਵਾਂ, ਮੰਦਰਾਂ ਚੋਂ ਰਾਵਾਂ। ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ।
ਰੰਗ ਬਰਸੇ।
ਕੈਲੰਡਰ ਅ, ਬਣਾਏ ਗਏ ਸੀ, ਉਹ ਲਾਂਚ ਕੀਤਾ ਗਿਆ ਜੀ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਸਾਰੀ ਕਮੇਟੀ ਇਸ ਵੇਲੇ ਸਾਰੇ ਮੋਤਬਰ ਸੱਜਣ ਮੇਰੇ ਨਾਲ ਖੜੇ ਨੇ। ਸਭ ਤੋਂ ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ, ਨਿਊ ਜੈ ਮਾਂ ਨੈਣਾ ਦੇਵੀ ਲੰਗਰ ਕਮੇਟੀ ਨੂੰ, ਸਾਰੇ ਅਹੁਦੇਦਾਰਾਂ ਨੂੰ ਬਹੁਤ ਬਹੁਤ ਵਧਾਈ। ਮਾਤਾ ਨੇ ਇਹਨਾਂ ਦੀ ਸੇਵਾ ਲਾਈ ਹੈ। ਵੈਸੇ ਤਾਂ ਇਹ ਸੇਵਾ ਪਿਛਲੇ ਲੰਬੇ ਸਮੇਂ ਤੋਂ ਕਰਦੇ ਆ ਰਹੇ ਨੇ। ਮੈਨੂੰ ਪਤਾ ਲੱਗਿਆ ਕਿ ਉੱਥੇ ਲੰਗਰ ਦੀ ਸੇਵਾ ਪਿਛਲੇ ਸੱਠ ਸਾਲਾਂ ਤੋਂ ਨਿਭਾਈ ਜਾ ਰਹੀ ਹੈ ਤੇ ਸਾਡੇ ਪ੍ਰਧਾਨ ਜੀ ਵੀ ਇਸ ਵੇਲੇ ਨਾਲ ਖੜੇ ਨੇ ਤੇ ਹੋਰ ਅਹੁਦੇਦਾਰ ਸਾਹਿਬਾਨ, ਗੌਰ ਸਾਹਿਬ ਖੜੇ ਨੇ। ਸਾਰੇ ਕੁਰਾਲੀ ਵਾਸੀਆਂ ਨੂੰ ਮੈਂ ਵਧਾਈ ਦਿੰਦਾ ਤੇ ਆਪਾਂ ਵੱਧ ਕੇ ਵੱਧ ਚੜ੍ਹ ਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੌਵੀ ਤਰੀਕ ਤੋਂ ਲੈ ਕੇ ਦੋ ਤਰੀਕ ਤੱਕ ਲੰਗਰ ਸਾਡੇ ਕੁਰਾਲੀ ਸ਼ਹਿਰ ਵੱਲੋਂ ਨਿਊ ਜੈ ਮਾਂ ਨੈਣਾ ਦੇਵੀ ਲੰਗਰ ਕਮੇਟੀ ਵੱਲੋਂ ਲਗਾਇਆ ਜਾ ਰਿਹਾ ਤੇ ਸਾਰੀਆਂ ਸੰਗਤਾਂ ਨੂੰ ਵੀ ਅਪੀਲ ਕਰਦਾ ਵੀ ਵੱਧ ਚੜ੍ਹ ਕੇ ਆਪਦੀ ਜਿਹੜਾ ਤਿਲ ਫੁੱਲ ਭੇਟਾ ਵੀ ਪਾਓ ਤੇ ਉੱਥੇ ਲੰਗਰ 'ਚ ਜਾ ਕੇ ਹਾਜ਼ਰੀ ਲਾ ਕੇ ਤੇ ਮਾਂ ਦੇ ਚਰਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਧੰਨਵਾਦ।
ਕਹੂੰਗੇ ਅੱਜ ਜਿਹੜਾ ਇਹ ਅ, ਕੈਲੰਡਰ ਜਾਰੀ ਕੀਤਾ ਗਿਆ ਹੈ, ਪਟਿਆਲਾ ਸਾਹਿਬ ਵੀ ਪਹੁੰਚੇ ਹੈ ਜੀ।
ਇੱਥੇ ਪਹਿਲਾਂ ਤਾਂ ਜੈ ਮਾਤਾ ਦੀ। ਜਿਹੜਾ ਹੈਗਾ ਪਟਿਆਲਾ ਸਾਹਿਬ ਦਾ ਇੱਥੇ ਆਉਣ 'ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਪਣੀ ਪੂਰੀ ਕਮੇਟੀ ਵੱਲੋਂ ਮੈਂ ਪਟਿਆਲਾ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹੈਗਾ। ਚੌਵੀ ਜੁਲਾਈ ਤੋਂ ਲੈ ਕੇ ਦੋ ਅਗਸਤ ਤੱਕ ਇਹ ਲੰਗਰ ਲਗਾਇਆ ਜਾ ਰਿਹਾ ਹੈ ਮਾ ਮਹਾਮਾਈ ਦੇ ਦਰਬਾਰ ਦੇ ਵਿੱਚ। ਅਤੇ ਸਭ ਤੋਂ ਬੜੀ ਗੱਲ ਮੈਂ ਇਹ ਕਹਾਂਗਾ ਜਿਹੜਾ ਹੈਗਾ ਵੀ ਸਭ ਨੇ ਜਿਹੜੇ ਤਿਲ ਫੁੱਲ ਜੋ ਵੀ ਹੈਗਾ ਆਪਣਾ ਜਿਹੜਾ ਹੈਗਾ ਇਸ ਦੇ ਵਿੱਚ ਯੋਗਦਾਨ ਪਾਓ। ਜਿਹੜਾ ਹੈਗਾ ਇੱਕ ਥੋੜ੍ਹਾ ਜਿਹੜਾ ਹੈਗਾ ਛੋਟਾ ਜਿਹਾ, ਉਹ ਵੀ ਸਾਡੇ ਵਾਸਤੇ ਬਹੁਤ ਬੜਾ ਯੋਗਦਾਨ ਹੈ। ਇਹ ਕਿ ਇਕੱਲੇ ਬੰਦੇ ਦਾ ਲੰਗਰ ਨਹੀਂ ਹੈਗਾ, ਇਹ ਨਾ ਨਹੀਂ ਕੋਈ ਇਕੱਲਾ ਕਰ ਸਕਦਾ ਹੈਗਾ ਇਹ। ਇਹ ਸਾਨੂੰ ਪੂਰੇ ਸਹਿਯੋਗ ਦਾ ਜਿਹੜਾ ਸਹਿਯੋਗ ਮਿਲ ਰਿਹਾ, ਅਸੀਂ ਸਭ ਦਾ ਧੰਨਵਾਦ ਕਰਦੇ ਹਾਂ ਅਤੇ ਰਲ ਮਿਲ ਕੇ ਅਸੀਂ ਜਿਹੜੇ ਹੈਗੇ ਪੂਰੀ ਕਮੇਟੀ ਜਿਹੜਾ ਹੈਗਾ ਇਸ ਲੰਗਰ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਹਾਂ। ਧੰਨਵਾਦ।
ਵੀਰ ਜੀ, ਇਹ ਲੰਗਰ ਕਿੱਥੇ ਲੱਗਦਾ ਹੈ ਤੇ ਸਾਲ 'ਚ ਕਿਹੜੀ ਕਿਹੜੀ ਅ, ਤਰੀਕ ਨੂੰ ਜਿਹੜਾ ਲੰਗਰ ਲੱਗਦਾ ਹੈ?
ਇਹ ਲੰਗਰ ਜਿਹੜਾ ਹੈਗਾ ਆਪਣਾ ਜਿਹੜਾ ਹੈਗਾ bus stand, Naina Devi bus stand ਦੇ ਉੱਪਰ ਲੱਗਦਾ ਹੈਗਾ ਅਤੇ ਪਿਛਲੀ ਵਾਰ ਵੀ ਅਸੀਂ ਜਿਹੜਾ ਹੋਲਾ ਮਹੱਲੇ ਦੇ ਉੱਪਰ ਲੰਗਰ ਲਾਇਆ ਸੀ ਅਤੇ ਇਸ ਵਾਰ ਚੌਵੀ ਜੁਲਾਈ ਤੋਂ ਲੈ ਕੇ ਦੋ ਅਗਸਤ ਤੱਕ ਇਹ ਲੰਗਰ ਲੱਗੇਗਾ।
ਕੀ ਅਪੀਲ ਕੀ ਕਰਦੇ ਹੋ ਸ਼ਹਿਰ ਵਾਸੀਆਂ ਨੂੰ?
ਅਪੀਲ ਤਾਂ ਅਸੀਂ ਇਹ ਕਰਦੇ ਵੀ ਸਭ ਆਪਣਾ ਜਿਹੜਾ ਹੈਗਾ ਜਿੰਨਾ ਵੀ ਕਿਸੇ ਦਾ ਸਹਿਯੋਗ ਬਣਦਾ ਹੈਗਾ, ਸਾਰੇ ਆਪਣਾ ਸਹਿਯੋਗ ਦੇਣ ਅਤੇ ਆਪਣਾ ਜਿਹੜਾ ਹੈਗਾ ਜਿੰਨੀ ਵੀ ਉੱਥੇ ਜਿਹੜੀ ਹੈਗੀ ਹੈ, ਕੋਈ ਇੱਕ ਦਿਨ ਦੀ ਚਾਹੇ ਦੋ ਦਿਨ ਦੀ, ਜਿਹੜੀ ਵੀ ਸੇਵਾ ਦੇਣੀ ਚਾਹੁੰਦੇ ਹੈਗੀ ਹੈ, ਉੱਥੇ ਜਾ ਕੇ ਸਾਡੇ ਲੰਗਰ ਦੇ ਵਿੱਚ ਜਿਹੜੀ ਹੈਗੀ ਮਹਾਮਾਈ ਦੇ ਦਰਬਾਰ ਦੇ ਵਿੱਚ ਸੇਵਾ ਨਿਭਾ ਸਕਦਾ।
ਬੁਲਾ ਕੇ ਹਮੇਸ਼ਾ ਵਾਂਗੂ ਤੁਸੀਂ ਸਦਾ ਹੀ ਬਹੁਤ ਮਾਣ, ਪਿਆਰ ਤੇ ਸਤਿਕਾਰ ਬਖਸ਼ਦੇ ਹੋ। ਮੈਂ ਕੁਰਾਲੀ ਨੂੰ ਆਪਦਾ ਪਰਿਵਾਰ, ਆਪਦਾ ਘਰ ਸਮਝਦਾ। ਜਿਸ ਦਿਨ ਤੋਂ ਮੇਰੇ ਮਾਮਾ ਜੀ ਸਵਰਗੀ ਸਰਦਾਰ ਰਾਜਵੀਰ ਸਿੰਘ ਪਟਿਆਲਾ ਇਸ ਫਾਨੀ ਸੰਸਾਰ ਨੂੰ ਛੱਡ ਕੇ ਚਲੇ ਗਏ, ਮੇਰੇ ਪਰਿਵਾਰ ਵੱਲੋਂ, ਸਾਡੇ ਆਪਣੇ ਪਰਿਵਾਰ ਵੱਲੋਂ ਡਿਊਟੀ ਲੱਗੀ ਮੇਰੀ ਵੀ, ਮੈਂ ਸੇਵਾ ਦੇ ਵਿੱਚ ਹਾਜ਼ਰ ਹਾਂ। ਵਿੱਚ ਦੀ ਕੁਛ ਐਦਾਂ ਦਾ ਸਮਾਂ ਵੀ ਆਇਆ, ਸਮੀਕਰਨ ਬਣੇ ਕੋਵਿਡ ਵੇਲੇ ਵੀ, ਵਿੱਚ ਦੀ ਥੋੜਾ ਟਾਈਮ ਗੈਰ ਹਾਜ਼ਰੀ ਵੀ ਰਹੀ, ਪਰ ਮੇਰੇ ਹਮੇਸ਼ਾ ਇੱਕ ਕੋਸ਼ਿਸ਼ ਹੁੰਦੀ ਹੈ ਵੀ ਜਿੱਥੇ ਵੀ ਕੋਈ ਗਰੁੱਪ ਐਫਰਟ, ਕੋਈ ਟੀਮ ਐਫਰਟ ਹੋ ਰਿਹਾ ਹੈ, ਚਾਹੇ ਉਹ ਖੇਡਾਂ ਨੂੰ ਲੈ ਕੇ ਹੋਵੇ, ਚਾਹੇ ਉਹ ਧਾਰਮਿਕ ਕੰਮ ਨੂੰ ਲੈ ਕੇ ਹੋਵੇ, ਵੀ ਮੈਂ ਉੱਥੇ ਆਪਦਾ ਤਿਲ ਫੁੱਲ ਭੇਟਾ ਵੀ ਜ਼ਰੂਰ ਪਾਵਾਂ ਤੇ ਆਪਦਾ ਹਾਜ਼ਰੀ ਤੇ ਆਪਦਾ ਸਮਾਂ ਵੀ ਜ਼ਰੂਰ ਦੇਵਾਂ। ਮੈਂ ਪ੍ਰਧਾਨ ਜੀ ਤੁਹਾਡੀ ਇਸ ਨਿਊ ਕਮੇਟੀ ਲਈ ਇਕੱਤੀ ਹਜ਼ਾਰ ਰੁਪਇਆ ਆਪਦੇ ਵੱਲੋਂ ਦਿੰਦਾ ਜੀ। ਤਿਲ ਫੁੱਲ ਬਹੁਤ ਛੋਟੀ ਅਮਾਉਂਟ ਹੈ, ਤੁਹਾਡਾ ਬਜਟ ਮੈਨੂੰ ਪਤਾ ਬਹੁਤ ਵੱਡਾ, ਪੰਦਰਾਂ ਸੋਲਾਂ ਵੀਹ ਲੱਖ ਰੁਪਏ ਦਾ ਲੰਗਰ ਦਾ ਬਜਟ ਹੈ, ਪਰ ਬੂੰਦ ਬੂੰਦ ਨਾਲ ਸਮੁੰਦਰ ਭਰਦਾ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦਾ ਵੀ ਜਿਹੜਾ ਚੌਵੀ ਜੁਲਾਈ ਤੋਂ ਲੈ ਕੇ ਦੋ ਅਗਸਤ ਤੱਕ ਲੰਗਰ ਲੱਗਣਾ,
ਉਹਦੇ ਵਿੱਚ ਆਪਾਂ ਵੱਧ ਚੜ੍ਹ ਕੇ ਆਰਥਿਕ ਤੌਰ ਤੇ, ਉੱਥੇ ਹਾਜ਼ਰੀ ਦੇ ਤੌਰ ਤੇ ਆਪਾਂ ਹਿੱਸਾ ਪਾਈਏ ਤੇ ਮਾਂ ਨੈਣਾ ਦੇਵੀ ਦਾ ਅਸ਼ੀਰਵਾਦ ਪ੍ਰਾਪਤ ਕਰੀਏ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ, ਜੇ ਕੋਈ ਅੱਖਰ ਵੱਧ ਘੱਟ ਬੋਲ ਗਿਆ ਹੋਵਾਂ, ਆਪਦਾ ਬੱਚਾ, ਆਪਦਾ ਭਰਾ ਸਮਝ ਕੇ ਮਾਫ ਕਰਿਓ। ਤੇ ਅੰਤ ਵਿੱਚ ਜੈ ਸ਼੍ਰੀ ਰਾਮ ਤੇ ਸਨਾਤਨ ਦੀ ਜੈ ਹੋ, ਚੜ੍ਹਦੀ ਕਲਾ ਰਹੇ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਭੇ ਹਮ ਭਾਈ ਭਾਈ, ਇਸੇ ਸੋਚ ਤੇ ਆਪਾਂ ਪਹਿਰਾ ਦਿੰਦੇ ਰਹੀਏ, ਆਪਣਾ ਪਿਆਰ ਬਣਿਆ ਰਹੇ। ਧੰਨਵਾਦ।